ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਕੀਆਂ ਜਿੰਦਾ ਵੱਡੇ ਸਾਕੇ ਭਾਗ 13ਵਾਂ। ਪ੍ਰਭਜੋਤ, ਸਾਹਿਬਜ਼ਾਦਿਆਂ ਦਾ ਜਵਾਬ ਸੁਣ ਕੇ ਵਜ਼ੀਰ ਖਾਨ ਨੂੰ ਗੁੱਸਾ ਆ ਗਿਆ ਹੋਣਾ। ਗੁਰਮੁਖ ਸਿੰਘ, ਪੁੱਤਰ, ਵਜ਼ੀਰ ਖਾਨ ਨੇ ਨਵਾਬ ਸ਼ੇਰ ਮੁਹੰਮਦ, ਜੋ ਉਸ ਸਮੇਂ ਕਚਹਿਰੀ ਵਿੱਚ ਬੈਠਾ ਸੀ, ਉਸ ਨੂੰ ਕਿਹਾ ਕਿ ਮੈਂ ਸਾਹਿਬਜ਼ਾਦਿਆਂ ਨੂੰ ਤੁਹਾਡੇ ਹਵਾਲੇ ਕਰਦਾ ਹਾਂ। ਤੁਹਾਡੇ ਭਰਾ ਨੂੰ ਗੁਰੂ ਸਾਹਿਬ ਨੇ ਮਾਰਿਆ ਸੀ, ਤੁਸੀਂ ਉਸ ਦਾ ਬਦਲਾ ਲੈ ਲਓ। ਸ਼ੇਰ ਮੁਹੰਮਦ ਇੱਕ ਚੰਗਾ ਇਨਸਾਨ ਸੀ। ਉਹ ਕਹਿਣ ਲੱਗਾ, ਮੇਰਾ ਭਰਾ ਲੜਾਈ ਵਿੱਚ ਮਰਿਆ ਸੀ, ਮੈਂ ਉਸ ਦਾ ਬਦਲਾ ਬੱਚਿਆਂ ਕੋਲੋਂ ਨਹੀਂ ਲੈਣਾ। ਇਹ ਮਾਸੂਮ ਬੇਗੁਨਾਹ ਹਨ ਤੇ ਮੇਰੀ ਰਾਏ ਹੈ ਕਿ ਇਹਨਾਂ ਬੱਚਿਆਂ ਨੂੰ ਛੱਡ ਦਿਓ, ਇਹਨਾਂ ਨੂੰ ਮਾਰਨਾ ਗੁਨਾਹ ਹੈ। ਪਰ ਕੋਲ ਹੀ ਸੁੱਚਾ ਨੰਦ ਖੜਾ ਸੀ। ਉਹ ਕਹਿਣ ਲੱਗਾ ਕਿ ਸੱਪ ਦੇ ਬੱਚੇ ਸਪੋਲੇ ਹੁੰਦੇ ਹਨ, ਇਸ ਕਰਕੇ ਇਹਨਾਂ ਦੇ ਸਿਰ ਕੁਚਲ ਦੇਣੇ ਹੀ ਚਾਹੀਦੇ ਹਨ। ਸੁੱਚਾ ਨੰਦ ਦੀ ਗੱਲ ਸੁਣ ਕੇ ਨਵਾਬ ਨੇ ਸਾਹਿਬਜ਼ਾਦਿਆਂ ਤੋਂ ਪੁੱਛਿਆ ਕਿ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ? ਸਾਹਿਬਜ਼ਾਦੇ ਕਹਿਣ ਲੱਗੇ, ਅਸੀਂ ਸਿੱਖਾਂ ਨੂੰ ਇਕੱਠੇ ਕਰਕੇ ਫਿਰ ਤੁਹਾਡੇ ਨਾਲ ਯੁੱਧ ਕਰਾਂਗੇ ਤੇ ਤੁਹਾਨੂੰ ਮੁਕਾ ਦਿਆਂਗੇ ਜਾਂ ਸ਼ਹੀਦ ਹੋ ਜਾਵਾਂਗੇ। ਇਹ ਗੱਲ ਸੁਣ ਕੇ ਵਜ਼ੀਰ ਖਾਨ ਨੇ ਕਾਜੀ ਨੂੰ ਇਸ਼ਾਰਾ ਕੀਤਾ ਤੇ ਉਸਨੇ ਸਾਹਿਬਜ਼ਾਦਿਆਂ ਨੂੰ ਬਾਗੀ ਕਰਾਰ ਦਿੰਦਿਆਂ ਨੀਹਾਂ ਵਿੱਚ ਚਿਣ ਕੇ ਮਾਰ ਦੇਣ ਦੀ ਸਜ਼ਾ ਸੁਣਾਈ। ਸ਼ੇਰ ਮੁਹੰਮਦ ਹਾ ਦਾ ਨਾਰਾ ਮਾਰਦਾ ਕਚਹਿਰੀ ਵਿੱਚੋਂ ਚਲਾ ਗਿਆ। ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਹੀ ਇੱਟਾਂ ਲਿਆ ਕੇ ਨੀਹਾਂ ਵਿੱਚ ਚਿਣਨ ਲੱਗੇ। ਇੱਟਾਂ ਲਾਉਂਦਿਆਂ ਵੀ ਉਹਨਾਂ ਤੋਂ ਪੁੱਛਿਆ ਕਿ ਇਸਲਾਮ ਕਬੂਲ ਕਰ ਲਓ, ਤੁਹਾਨੂੰ ਮਾਫ ਕਰ ਦਿੱਤਾ ਜਾਵੇਗਾ। ਪਰ ਉਹਨਾਂ ਦਾ ਸ਼ਾਂਤ ਤੇ ਮੁਸਕਰਾਉਂਦਾ ਚਿਹਰੇ ਮੁਗਲਾਂ ਨੂੰ ਜਿਵੇਂ ਚਿੜਾ ਰਹੇ ਹਨ। ਗੋਡਿਆਂ ਕੋਲ ਇੱਟਾਂ ਨੂੰ ਬਰਾਬਰ ਕਰਨ ਲਈ ਇੱਟਾਂ ਨੂੰ ਛੱਡ ਸਾਹਿਬਜ਼ਾਦਿਆਂ ਦੇ ਗੋਡੇ ਛਾਂਗੇ ਗਏ। ਪ੍ਰਭਜੋਤ, ਇਹ ਛਾਂਗੇ ਕੀ ਹੁੰਦੇ ਹਨ? ਗੁਰਮੁਖ ਸਿੰਘ, ਗੋਡਿਆਂ ਦਾ ਜਿਹੜਾ ਵਾਧੂ ਹਿੱਸਾ ਹੁੰਦਾ ਹੈ ਉਸ ਨੂੰ ਰੰਬੀ ਨਾਲ ਲਾਹ ਦਿੱਤਾ, ਇਸ ਨੂੰ ਛਾਂਗਣਾ ਕਹਿੰਦੇ ਹਨ। ਪ੍ਰਭਜੋਤ, ਫੇਰ ਸਾਹਿਬਜ਼ਾਦਿਆਂ ਨੂੰ ਬੜੀ ਪੀੜ ਹੋਈ ਹੋਵੇਗੀ। ਗੁਰਮੁਖ ਸਿੰਘ, ਉੱਤਰ, ਉਹਨਾਂ ਆਪਣਾ ਧਿਆਨ ਪਰਮਾਤਮਾ ਦੇ ਨਾਮ ਵਿੱਚ ਜੋੜ ਲਿਆ, ਜਿਸ ਨਾਲ ਉਹਨਾਂ ਨੂੰ ਪੀੜ ਮਹਿਸੂਸ ਨਹੀਂ ਹੁੰਦੀ ਸੀ। ਗਰਦਨ ਤੱਕ ਕੰਧ ਪਹੁੰਚੀ ਤਾਂ ਸਾਹਿਬਜ਼ਾਦੇ ਬੇਹੋਸ਼ ਹੋ ਗਏ। ਨਵਾਬ ਨੇ ਉਹਨਾਂ ਨੂੰ ਕਤਲ ਕਰਨ ਦਾ ਹੁਕਮ ਦਿੱਤਾ। ਕੋਈ ਵੀ ਬੱਚਿਆਂ ਦਾ ਕਤਲ ਕਰਨ ਨੂੰ ਤਿਆਰ ਹੀ ਨਹੀਂ ਸੀ। ਆਖਿਰ ਜੱਲਾਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਜਿਨ੍ਹਾਂ ਨੂੰ ਸਜ਼ਾ ਹੋਈ ਸੀ, ਆਪਣੀ ਸਜ਼ਾ ਮਾਫ ਕਰਨ ਦੀ ਸ਼ਰਤ ਤੇ ਮੰਨ ਗਏ। ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਗੋਡਿਆਂ ਵਿੱਚ ਲੈ ਕੇ ਉਹਨਾਂ ਦੇ ਸਿਰ ਕਲਮ ਕਰ ਦਿੱਤੇ। ਪ੍ਰਭਜੋਤ ਇਹ ਸੁਣ ਕੇ ਰੋਈ ਜਾ ਰਹੀ ਸੀ। ਗੁਰਮੀਤ ਕੌਰ ਦੀ ਅੱਖਾਂ ਵਿੱਚ ਵੀ ਹੰਝੂ ਸਨ। ਬਾਪੂ ਜੀ, ਇੰਨੇ ਭੈੜੇ ਲੋਕ ਵੀ ਹੁੰਦੇ ਹਨ? ਗੁਰਮੁਖ ਸਿੰਘ, ਪੁੱਤਰ, ਤਾਂ ਹੀ ਤਾਂ ਉਹਨਾਂ ਨੂੰ ਜੱਲਾਦ ਕਿਹਾ ਜਾਂਦਾ ਹੈ, ਜਿਸ ਨੂੰ ਕਿਸੇ ਨੂੰ ਵੀ ਮਾਰਨ ਲਈ ਤਰਸ ਨਹੀਂ ਆਵੇ।
ਪ੍ਰਭਜੋਤ, ਬਾਪੂ ਜੀ, ਉਸ ਸਮੇਂ ਛੋਟੇ ਸਾਹਿਬਜ਼ਾਦਿਆਂ ਦੀ ਉਮਰ ਕਿੰਨੀ ਸੀ? ਗੁਰਮੁਖ ਸਿੰਘ, ਪੁੱਤਰ, ਉਸ ਸਮੇਂ ਬਾਬਾ ਜੋਰਾਵਰ ਸਿੰਘ 9 ਸਾਲ ਦੇ ਸਨ ਤੇ ਛੋਟੇ ਬਾਬਾ ਫਤਿਹ ਸਿੰਘ 7 ਸਾਲ ਦੇ ਸਨ। ਮਨਜੋਤ, ਬਾਪੂ ਜੀ, ਬਾਬੇ ਤਾਂ ਬੁੱਢੇ ਬੰਦਿਆਂ ਨੂੰ ਕਹਿੰਦੇ ਹਨ, ਬੱਚਿਆਂ ਨੂੰ ਬਾਬੇ ਨਹੀਂ ਕਹੀਦਾ। ਗੁਰਮੁਖ ਸਿੰਘ, ਉਹਨਾਂ ਦੇ ਕੰਮ ਹੀ ਬਾਬਿਆਂ ਵਾਲੇ ਸਨ। ਐਨੀ ਸਮਝ ਤਾਂ ਬਜ਼ੁਰਗਾਂ ਵਿੱਚ ਵੀ ਨਹੀਂ ਹੁੰਦੀ ਜਿੰਨੀ 9 ਤੇ 7 ਸਾਲ ਦੀ ਉਮਰ ਵਿੱਚ ਸਾਹਿਬਜ਼ਾਦਿਆਂ ਨੂੰ ਸੀ। ਉਹਨਾਂ ਦੀ ਬਹਾਦਰੀ, ਸੂਰਬੀਰਤਾ ਤੇ ਕੁਰਬਾਨੀ ਦੇਣ ਕਰਕੇ ਸਤਿਕਾਰ ਨਾਲ ਉਹਨਾਂ ਦੇ ਨਾਂ ਦੇ ਨਾਲ ਬਾਬਾ ਲਾਇਆ ਜਾਂਦਾ ਹੈ। ਪ੍ਰਭਜੋਤ, ਬਾਪੂ ਜੀ, ਐਨੇ ਛੋਟੇ ਬੱਚੇ ਇੰਨੀ ਵੱਡੀਆਂ ਗੱਲਾਂ ਕਿੱਥੋਂ ਸਿੱਖ ਗਏ? ਗੁਰਮੁਖ ਸਿੰਘ, ਪੁੱਤਰ, ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਸਨ ਤੇ ਕਿਸੇ ਵੀ ਬੱਚੇ ਵਿੱਚ ਉਸ ਦੇ ਮਾਤਾ-ਪਿਤਾ ਦੇ ਦਿੱਤੇ ਸੰਸਕਾਰ ਹੀ ਆਉਂਦੇ ਹਨ। ਸਾਹਿਬਜ਼ਾਦਿਆਂ ਦਾ ਪਾਲਣ ਪੋਸ਼ਣ ਹੀ ਅਜਿਹੇ ਮਾਹੌਲ ਵਿੱਚ ਹੋਇਆ ਜਿੱਥੇ ਸੂਰਬੀਰ ਯੋਧੇ ਪੈਦਾ ਹੁੰਦੇ ਹਨ। ਇਸ ਕਰਕੇ ਹੀ ਉਹ ਬਚਪਨ ਵਿੱਚ ਹੀ ਇੰਨੀਆਂ ਡੂੰਘੀਆਂ ਗੱਲਾਂ ਸਮਝ ਗਏ। ਪ੍ਰਭਜੋਤ, ਬਾਪੂ ਜੀ, ਅਸੀਂ ਇੰਨੇ ਬਹਾਦਰ ਨਹੀਂ ਬਣ ਸਕਦੇ? ਗੁਰਮੁਖ ਸਿੰਘ, ਬਣ ਸਕਦੇ ਹੋ ਤੁਸੀਂ ਵੀ। ਹਮੇਸ਼ਾ ਸੱਚਾਈ ਦੇ ਰਾਹ ਤੇ ਚੱਲੋ, ਪਰਮਾਤਮਾ ਨੂੰ ਯਾਦ ਰੱਖੋ, ਆਪਣੇ ਆਪ ਤੁਹਾਡੇ ਵਿੱਚ ਪਰਮਾਤਮਾ ਦੀ ਸ਼ਕਤੀ ਆ ਜਾਂਦੀ ਹੈ। ਪਰ ਅਸੀਂ ਸਾਧਾਰਨ ਇਨਸਾਨ ਹਾਂ, ਉਹ ਗੁਰੂਆਂ ਦੇ ਬੱਚੇ ਸਨ, ਇਸ ਕਰਕੇ ਅਸੀਂ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦੇ। ਪ੍ਰਭਜੋਤ, ਸਾਹਿਬਜ਼ਾਦਿਆਂ ਦੇ ਦਾਦੀ ਜੀ ਉਹਨਾਂ ਨੂੰ ਸ਼ਹੀਦ ਹੋਏ ਵੇਖ ਰੋਂਦੇ ਹੋਣਗੇ? ਗੁਰਮੁਖ ਸਿੰਘ, ਨਹੀਂ ਪੁੱਤਰ, ਉਹ ਪਰਮਾਤਮਾ ਦੇ ਭਾਣੇ ਵਿੱਚ ਰਹਿੰਦੇ ਸਨ। ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਮਾਤਾ ਗੁਜਰੀ ਜੀ ਵੀ ਸਰੀਰ ਤਿਆਗ ਗਏ। ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀਆਂ ਲਾਸ਼ਾਂ ਨੂੰ ਲਾਵਾਰਿਸ ਕਹਿ ਕੇ ਕਿਲ੍ਹੇ ਦੇ ਬਾਹਰ ਉਜਾੜ ਥਾਂ ਤੇ ਸੁੱਟ ਦਿੱਤਾ। ਦੀਵਾਨ ਟੋਡਰਮਲ ਦਾ ਪਰਿਵਾਰ ਗੁਰੂ ਸਾਹਿਬ ਦਾ ਸ਼ਰਧਾਲੂ ਸੀ। ਜਦੋਂ ਉਸ ਨੂੰ ਪਤਾ ਲੱਗਾ ਤਾਂ ਉਸਨੇ ਵਜ਼ੀਰ ਖਾਨ ਤੋਂ ਉਹਨਾਂ ਦੇ ਸੰਸਕਾਰ ਦੀ ਆਗਿਆ ਮੰਗੀ। ਪਹਿਲਾਂ ਤਾਂ ਉਹ ਨਹੀਂ ਮੰਨਿਆ, ਪਰ ਜਦੋਂ ਉਸ ਨੂੰ ਪਤਾ ਲੱਗਾ ਕਿ ਟੋਡਰਮਲ ਅਸਰ ਰਸੂਖ ਵਾਲਾ ਸਰਕਾਰੀ ਅਧਿਕਾਰੀ ਹੈ ਤਾਂ ਉਹ ਮੰਨ ਗਿਆ, ਪਰ ਸ਼ਰਤ ਰੱਖੀ ਕਿ ਸੰਸਕਾਰ ਲਈ ਜ਼ਮੀਨ ਮੋਹਰਾਂ ਵਿਛਾ ਕੇ ਖਰੀਦਣੀ ਪਵੇਗੀ। ਟੋਡਰਮਲ ਨੇ ਆਪਣਾ ਸਭ ਕੁਝ ਵੇਚ ਕੇ ਜ਼ਮੀਨ ਤੇ ਮੋਹਰਾਂ ਵਿਛਾ ਕੇ ਜ਼ਮੀਨ ਖਰੀਦੀ ਤੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ ਸੰਸਕਾਰ ਕੀਤਾ। ਹੁਣ ਪੁੱਤਰ, ਆਪਾਂ ਸਵੇਰੇ ਤੜਕੇ ਗੁਰਦੁਆਰੇ ਦੇ ਦਰਸ਼ਨ ਕਰਨ ਜਾਣਾ ਹੈ। ਤੁਹਾਨੂੰ ਕੱਲ੍ਹ ਨੂੰ ਵਿਖਾਵਾਂਗੇ ਉਹ ਥਾਵਾਂ ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਸੰਸਕਾਰ ਹੋਇਆ। ਹੁਣ ਤੁਸੀਂ ਸੌਂ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।